ਵਰਚੂਅਲ ਹੈਲਥ ਕੇਅਰ ਦੀਆਂ ਐਪੁਆਇਂਟਮੈਂਟ ਲੈਣ ਲਈ ਕਿਵੇਂ ਤਿਆਰੀ ਕਰਨੀ ਹੈ। ਬਿਨਾਂ ਕਿਤੇ ਆਉਣ-ਜਾਣ ਦੇ ਡਾਕਟਰੀ ਸੰਭਾਲ ਹਾਸਲ ਕਰਨ ਲਈ ਵਰਚੂਅਲ ਹੈਲਥ ਕੇਅਰ ਐਪੁਆਇਂਟਮੈਂਟ ਇੱਕ ਆਸਾਨ ਰਸਤਾ ਹੈ। ਆਪਣੀ ਐਪੁਆਇਂਟਮੈਂਟ ਲਈ ਤਿਆਰੀ ਕਰਨ ਵਿੱਚ ਇਹ ਵੀਡੀਓ ਤੁਹਾਡੀ ਮਦਦ ਕਰੇਗੀ। ਸਭ ਤੋਂ ਪਹਿਲਾਂ ਆਓ ਇਹ ਯਕੀਨੀ ਬਣਾਈਏ ਕਿ ਕਨੈਕਟ ਕਰਨ ਲਈ ਤੁਹਾਡੇ ਕੋਲ ਸਾਧਨ ਮੌਜੂਦ ਹਨ। ਤੁਹਾਡੀ virtual appointment phone call, video call ਜਾਂ ਈਮੇਲ ਰੂਪ ਵਿੱਚ ਵੀ ਹੋ ਸਕਦੀ ਹੈ। ਤੁਹਾਨੂੰ ਟੈਲੀਫੋਨ, ਕੰਪਿਊਟਰ ਜਾਂ ਟੈਬਲੇਟ ਦੀ ਵਰਤੋਂ ਕਰਨੀ ਪੈ ਸਕਦੀ ਹੈ। ਤੁਸੀਂ ਅਤੇ ਤੁਹਾਡੇ ਸਿਹਤ ਸੰਭਾਲ ਪ੍ਰਦਾਨਕਰਤੇ ਨੂੰ ਚਾਹੀਦਾ ਹੈ ਕਿ ਉਹ ਤੁਹਾਡੀ ਐਪੁਆਇਂਟਮੈਂਟ ਦੇ ਵੱਖ-ਵੱਖ ਢੰਗਾਂ ਦਾ ਪਤਾ ਕਰੇ ਅਤੇ ਅਜਿਹੀ ਚੋਣ ਕਰੇ ਜੋ ਤੁਹਾਡੇ ਦੋਵਾਂ ਵਾਸਤੇ ਸਭ ਤੋਂ ਵਧੀਆ ਹੋਵੇ। ਜੇ ਤੁਸੀਂ ਇੰਟਰਨੈਟ ਵਰਤਦੇ ਹੋਵੋ, ਇਹ ਯਕੀਨੀ ਬਣਾਉਣ ਲਈ ਕਿ ਤੁਹਾਡਾ ਇੰਟਰਨੈਟ ਕਨੈਕਸ਼ਨ ਕੰਮ ਕਰਦਾ ਹੈ, ਕੁਝ ਸਮਾਂ ਕੱਢ ਲਓ। ਤੁਹਾਨੂੰ ਇਹ ਵੀ ਚੈੱਕ ਕਰ ਲੈਣਾ ਚਾਹੀਦਾ ਹੈ ਕਿ ਤੁਹਾਡਾ ਜੰਤਰ ਪੂਰੀ ਤਰ੍ਹਾਂ ਚਾਰਜ ਹੋਇਆ ਤੇ ਪਲੱਗ ਕੀਤਾ ਹੋਇਆ ਹੈ। ਤੁਸੀਂ ਐਪੁਆਇਂਟਮੈਂਟ ਤੋਂ ਪਹਿਲਾਂ ਟੈਕਨੋਲੋਜੀ ਵਰਤਣ ਦਾ ਅਭਿਆਸ ਵੀ ਕਰਨਾ ਚਾਹੋਗੇ। ਜੇ ਤੁਹਾਨੂੰ ਸਮੱਸਿਆਵਾਂ ਆਉਂਦੀਆਂ ਹੋਣ ਤਾਂ ਕਈ ਸਿਹਤ ਸੰਭਾਲ ਪ੍ਰਦਾਨਕਰਤਾ ਟੈਕਨੋਲੋਜੀ ਸੰਬੰਧੀ ਮਦਦ ਵੀ ਪੇਸ਼ ਕਰਦੇ ਹਨ। ਤੁਹਾਡਾ ਸਿਹਤ ਸੰਭਾਲ ਪ੍ਰਦਾਨਕਰਤਾ ਐਪੁਆਇਂਟਮੈਂਟ ਦੌਰਾਨ ਵਰਤੇ ਜਾਣ ਵਾਲੇ ਸਾਫਟਵੇਅਰ ਨੂੰ ਡਾਊਨਲੋਡ ਕਰਨ ਲਈ ਵੀ ਤੁਹਾਨੂੰ ਕਹਿ ਸਕਦਾ ਹੈ। ਆਪਣੀ ਐਪੁਆਇਂਟਮੈਂਟ ਲਈ ਤਿਆਰ ਹੋਣ ਵਾਸਤੇ ਤੁਹਾਨੂੰ ਕੁਝ ਹੋਰ ਕੰਮ ਕਰਨ ਦੀ ਲੋੜ ਪਵੇਗੀ। ਨਵਾਂ ਨੁਸਖ਼ਾ ਜਾਂ ਰੀਨਿਊਅਲ ਦੀ ਸੂਰਤ ਵਿੱਚ ਤੁਹਾਡੇ ਕੋਲ ਤੁਹਾਡਾ ਹੈਲਥ ਕਾਰਡ ਸਮੇਤ ਆਪਣੀ ਦਵਾਈਆਂ ਅਤੇ ਦਵਾਖਾਨੇ ਬਾਰੇ ਜਾਣਕਾਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਆਪਣੀ ਬਿਮਾਰੀ ਦੇ ਲੱਛਣ ਦੀ ਸੂਚੀ ਬਣਾ ਲਓ ਅਤੇ ਬਲੱਡ ਪ੍ਰੈਸ਼ਰ ਰੀਡਿੰਗਸ ਜਾਂ ਆਪਣੇ ਟੈਂਪਰੇਚਰ ਦੇ ਵਰਵ ਲਿਖ ਲਓ। ਜੇ ਤੁਹਾਡਾ ਆਮ ਵਾਲਾ ਡਾਕਟਰ ਨਹੀਂ ਹੈ ਤਾਂ ਆਪਣੀਆਂ ਐਲਰਜੀਆਂ ਦੀ ਸੂਚੀ ਤਿਆਰ ਕਰ ਲਓ ਅਤੇ ਆਪਣੀ ਸਿਹਤ ਦੇ ਪਿਛੋਕੜ ਬਾਰੇ ਵੀ ਲਿਖ ਕੇ ਰੱਖੋ। ਅੰਤ ਵਿੱਚ ਅਜਿਹੇ ਪ੍ਰਸ਼ਨ ਦੀ ਸੂਚੀ ਬਣਾ ਲਓ ਤਾਂ ਕਿ ਐਪੁਆਇਂਟਮੈਂਟ ਦੌਰਾਨ ਤੁਸੀਂ ਉਹ ਪ੍ਰਸ਼ਨ ਪੁੱਛਣੇ ਯਾਦ ਰੱਖ ਸਕੋ। ਜੇ ਤੁਸੀਂ ਆਪਣੀ ਕਾਲ ਲਈ ਵੀਡੀਓ ਵਰਤ ਰਹੇ ਹੋਵੋ, ਯਕੀਨੀ ਬਣਾਓ ਕਿ ਤੁਸੀਂ ਰੋਸ਼ਨੀ ਵਾਲੀ ਅਜਿਹੀ ਆਰਾਮਦਾਇਕ ਜਗ੍ਹਾ ਵਿਖੇ ਹੋ ਜਿੱਥੇ ਤੁਸੀਂ ਸਹਿਜੇ ਹੀ ਦਿਸਦੇ ਹੋ। ਜੇ ਤੁਹਾਡੇ ਨਾਲ ਹੋਰ ਵਿਅਕਤੀ ਰਹਿੰਦੇ ਹੋਣ ਤਾਂ ਤੁਸੀਂ ਪ੍ਰਾਈਵੇਸੀ ਵਾਲੀ ਸ਼ਾਂਤ ਜਗ੍ਹਾ ਚੁਣੋ ਅਤੇ ਹੈੱਡਫੋਨ ਵਰਤੋ। ਐਪੁਆਇਂਟਮੈਂਟ ਦੌਰਾਨ ਜੇ ਤੁਸੀਂ ਕਿਸੇ ਨੂੰ ਨਾਲ ਲਿਆਉਣਾ ਚਾਹੁੰਦੇ ਹੋਵੋ ਤਾਂ ਯਕੀਨੀ ਬਣਾਓ ਕਿ ਦੋਵਾਂ ਵਾਸਤੇ ਕਮਰੇ ਅੰਦਰ ਕਾਫ਼ੀ ਜਗ੍ਹਾ ਹੋਵੇ ਤਾਂ ਜੋ ਤੁਸੀਂ ਦੋਵੇਂ ਸਕਰੀਨ ਉੱਤੇ ਦਿਸ ਸਕਦੇ ਹੋਵੋ। ਐਪੁਆਇਂਟਮੈਂਟ ਵਾਸਤੇ ਆਪਣੀ ਹੈਲਥ ਕੇਅਰ ਟੀਮ ਨਾਲ ਵਰਚੂਅਲ ਹੈਲਥ ਕੇਅਰ ਸਭ ਤੋਂ ਵਧੀਆ ਢੰਗ ਹੁੰਦਾ ਹੈ। ਐਪੁਆਇਂਟਮੈਂਟ ਦਾ ਵੱਧ ਤੋਂ ਵੱਧ ਲਾਭ ਲੈਣ ਲਈ ਤਿਆਰੀ ਕਰਨ ਵਾਸਤੇ ਸਮਾਂ ਕੱਢ ਲਓ।